ਅਧਿਆਪਕ ਸਾਥੀਓ, ਅੱਜ ਅਸੀਂ ਮਿਸ਼ਨ ਸਮਰੱਥ ਪ੍ਰੋਜੈਕਟ ਤਹਿਤ ਗਣਿਤ ਦੇ ਵਿਸ਼ੇ ਤੇ ਗੱਲ ਕਰਾਂਗੇ। ਸੋ ਜੋ ਗਣਿਤ ਦਾ ਵਿਸ਼ਾ ਹੈ, ਸਭ ਤੋਂ ਪਹਿਲਾਂ ਅਸੀਂ ਟੈਸਟਿੰਗ ਕਰਨੀ ਹੁੰਦੀ ਹੈ ਤੇ ਜਿਹੜੀ ਗਣਿਤ ਦੀ ਟੈਸਟਿੰਗ ਆ ਉਹ ਅਸੀਂ ਘਟਾਓ ਤੋਂ ਸ਼ੁਰੂ ਕਰਾਂਗੇ। ਜੇਕਰ ਬੱਚਾ ਘਟਾਓ ਕਰ ਲੈਂਦਾ, ਸੰਖਿਆ ਪਛਾਣ ਵੀ ਦੱਸ ਦਿੰਦਾ, ਅੰਕ ਪਛਾਣ ਵੀ ਦੱਸ ਦਿੰਦਾ, ਤਾਂ ਅਸੀਂ ਇਹਨੂੰ ਭਾਗ ਵਾਲੇ ਪੱਧਰ ਤੇ ਲੈ ਜਾਂਦੇ ਹਾਂ। ਜੇਕਰ ਬੱਚਾ ਸੰਖਿਆ ਪਛਾਣ ਵੀ ਨਹੀਂ ਦੱਸਦਾ, ਅੰਕ ਪਹਿਚਾਣ ਵੀ ਨਹੀਂ ਕਰਦਾ, ਤਾਂ ਫਿਰ ਅਸੀਂ ਇਹਨੂੰ ਆਰੰਭਕ ਤੇ ਲੈ ਆਉਣੇ। ਸੋ ਟੈਸਟਿੰਗ ਕਰਨ ਤੋਂ ਬਾਅਦ ਅਸੀਂ ਇਹਨਾਂ ਦੇ ਜਿਹੜੇ ਪੱਧਰ ਨਿਰਧਾਰਤ ਕਰਦੇ ਹਾਂ ਤੇ ਗਣਿਤ ਦੇ ਤਿੰਨ ਪੱਧਰ ਹੈ। ਪਹਿਲਾ ਪੱਧਰ ਹੈ ਜਿਸ ਵਿੱਚ ਲੈਵਲ ਇੱਕ ਦੇ ਵਿੱਚ ਆਰੰਭਕ ਵਾਲੇ ਬੱਚੇ, ਅੰਕ ਪਹਿਚਾਣ ਵਾਲੇ ਬੱਚੇ ਤੇ ਸੰਖਿਆ ਪਹਿਚਾਣ ਵਾਲੇ ਬੱਚੇ ਸ਼ਾਮਲ ਕੀਤੇ ਜਾਂਦੇ। ਦੂਸਰੇ ਲੈਵਲ ਦੇ ਵਿੱਚ, ਦੂਸਰੇ ਪੱਧਰ ਦੇ ਵਿੱਚ ਘਟਾਓ ਅਤੇ ਭਾਗ ਸ਼ਾਮਲ ਕੀਤੀ ਜਾਂਦੀ ਹੈ। ਉਹਦੇ ਵਿੱਚ ਜਿਹੜੇ ਬੱਚਿਆਂ ਨੂੰ ਘਟਾਓ ਤੇ ਭਾਗ ਹੁੰਦੀ ਉਹਨਾਂ ਨੂੰ ਉਹਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ। ਔਰ ਤੀਸਰਾ ਪੱਧਰ ਜਿਹੜਾ ਹੈਗਾ ਲੈਵਲ ਤਿੰਨ, ਉਹਦੇ ਵਿੱਚ ਸ਼ਾਬਦਿਕ ਸਵਾਲ ਕਰਾਏ ਜਾਂਦੇ ਆ। ਉਹ ਜੋੜ ਦੇ ਵੀ ਹੋ ਸਕਦੇ ਆ, ਘਟਾਓ ਦੇ ਵੀ ਹੋ ਸਕਦੇ ਆ, ਗੁਣਾ ਦੇ ਵੀ ਔਰ ਭਾਗ ਦੇ ਵੀ। ਸੋ ਦੋਸਤੋ, ਇਹ ਤਾਂ ਸਨ ਟੈਸਟਿੰਗ ਔਰ ਪੱਧਰ ਨਿਰਧਾਰਤ ਕਰਨ ਦੀ ਪ੍ਰਕਿਰਿਆ। ਸੋ ਜਦੋਂ ਅਸੀਂ ਮੈਥ ਦਾ ਕੰਮ ਸ਼ੁਰੂ ਕਰਦੇ ਹਾਂ ਤਾਂ ਜਿਹੜੇ ਪਹਿਲੇ ਦਸ ਮਿੰਟ ਆ, ਇਸ ਘੰਟੇ ਦੌਰਾਨ ਪਹਿਲੇ ਦਸ ਮਿੰਟ ਆ, ਉਹਦੇ ਦਸਾਂ ਮਿੰਟਾਂ ਦੇ ਵਿੱਚ ਅਸੀਂ ਕੀ ਕਰਨਾ, ਬੱਚਿਆਂ ਨੂੰ ਉਹੀ ਗੱਲਬਾਤ ਕਰਨੀ ਹੁੰਦੀ ਆ, ਉਹਨਾਂ ਨਾਲ ਝਾਕਾ ਖੋਲ੍ਹਣਾ ਹੁੰਦਾ, ਸੰਖਿਆ ਬਾਰੇ ਗੱਲ ਕਰ ਸਕਦੇ ਹਾਂ, ਮਾਪ ਬਾਰੇ ਗੱਲ ਕਰ ਸਕਦੇ ਹਾਂ। ਸੋ ਤੁਹਾਡੇ ਸਕੂਲ ਵਿੱਚ ਕਿੰਨੇ ਬੱਚੇ ਆ, ਕਿੰਨੀਆਂ ਖਿੜਕੀਆਂ, ਕਿੰਨੇ ਦਰਵਾਜ਼ੇ ਆ, ਕਿੰਨੇ ਟੀਚਰ ਆ, ਕਿੰਨੇ ਕਮਰੇ ਆ। ਸੋ ਇਹੋ ਜਿਹੀਆਂ ਗੱਲਾਂ ਕਰਕੇ ਅਸੀਂ ਉਹਨਾਂ ਨਾਲ ਦਸ ਮਿੰਟ ਜਿਹੜੇ ਹੁੰਦੇ ਆ ਬਤੀਤ ਕਰਨੇ। ਉਸ ਤੋਂ ਅਸੀਂ ਅਗਲੇ ਜਿਹੜੇ ਹੈਗੇ ਆ ਸੰਖਿਆ ਪਛਾਣ ਸੰਬੰਧੀ ਗਤੀਵਿਧੀਆਂ ਕਰਨੀਆਂ, ਵੀਹ ਮਿੰਟ ਉਹਦੇ ਤੇ ਅਸੀਂ ਲਾਉਣੇ ਹੁੰਦੇ ਆ। ਉਹਦੇ ਵਿੱਚ ਕੀ ਆ, ਸੰਖਿਆ ਪਹਿਚਾਣ ਕਿਵੇਂ ਕਰਾਵਾਂਗੇ? ਸਭ ਤੋਂ ਪਹਿਲਾਂ ਅਧਿਆਪਕ ਉੱਚੀ ਆਵਾਜ਼ ਵਿੱਚ ਸਪਸ਼ਟ ਇੱਕ ਤੋਂ ਸੌ ਤੱਕ ਗਿਣਤੀ ਪੜ੍ਹੇ, ਬੱਚੇ ਮਗਰ ਨਹੀਂ ਬੋਲਣਗੇ। ਉਸ ਤੋਂ ਬਾਅਦ ਬੱਚੇ ਤਿੰਨ ਚਾਰ, ਕੋਈ ਬੱਚੇ ਤਿੰਨ ਚਾਰ ਵਾਰੀ ਉਹਨੂੰ ਪੜ੍ਹਨਗੇ। ਫਿਰ ਉਹਨਾਂ ਨੂੰ ਛੋਟੇ ਜਾਂ ਵੱਡੇ ਸਮੂਹਾਂ ਵਿੱਚ ਵੰਡ ਕੇ ਆਪਣੇ ਗਿਣਤੀ ਚਾਰਟ ਦੇ ਕੇ ਸੰਖਿਆ ਦੀ ਜਿਹੜੀ ਪਹਿਚਾਣ ਆ ਉਹ ਪਕੇਰੀ ਕਰਾਈ ਜਾ ਸਕਦੀ ਹੈ।
ਉਸ ਤੋਂ ਪਹਿਲਾਂ ਇੱਕ ਸਾਡਾ ਸਟੈਪ ਹੁੰਦਾ ਅੰਕ ਜਿਹੜੀ ਅੰਕ ਪਹਿਚਾਣ ਕਰਾਉਣਾ ਜਾਂ ਜ਼ੀਰੋ ਤੋਂ ਨੌ ਤੱਕ ਦੀ ਜਾਂ ਇੱਕ ਤੋਂ ਨੌ ਤੱਕ ਦੀ, ਉਹ ਅਸੀਂ ਤੀਲੀਆਂ ਨਾਲ ਕਰਾ ਸਕਦੇ ਹਾਂ। ਮੰਨ ਲਓ ਅਸੀਂ ਬੋਰਡ ਦੇ ਉੱਤੇ ਇੱਕ ਤੀਲੀ ਵਾਹਤੀ ਅਤੇ ਨਾਲ ਇੱਕ ਲਿਖਤਾ, ਇਸ ਤਰ੍ਹਾਂ ਅਸੀਂ ਨੌ ਤੱਕ ਉਹਦੀ ਪਛਾਣ ਕਰਾ ਸਕਦੇ ਹਾਂ। ਔਰ ਜੇ ਅਸੀਂ ਇਹ 'ਚ ਜ਼ੀਰੋ ਦੀ ਪਛਾਣ ਕਰਾਉਣੀ ਹੈ ਤਾਂ ਉਵੇਂ ਅਸੀਂ ਮੰਨ ਲਓ ਅਸੀਂ ਪੰਜ ਤੀਲੀਆਂ ਲੈਂਦੇ ਹੈਗੇ ਤਾਂ ਉਹਦੇ ਵਿੱਚ ਅਸੀਂ ਉਹਨੂੰ ਕਹਿ ਸਕਦੇ ਹਾਂ ਵੀ ਅਸੀਂ ਇੱਕ ਚੱਕ ਲਈ, ਕਿੰਨੀਆਂ ਤੀਲੀਆਂ ਰਹਿ ਗਈਆਂ? ਇੱਕ ਚਾਰ ਰਹਿ ਗਈਆਂ ਜੀ, ਫਿਰ ਤਿੰਨ ਰਹਿ ਗਈਆਂ, ਫਿਰ ਦੋ ਰਹਿ ਗਈਆਂ, ਫਿਰ ਇੱਕ ਰਹਿ ਗਈ। ਤਾਂ ਫਿਰ ਉਹਨਾਂ ਕੋਲ ਵੀ ਜਦੋਂ ਅਸੀਂ ਪੰਜੇ ਤੀਲੀਆਂ ਚੱਕ ਲਈਆਂ, ਬਾਕੀ ਕਿੰਨੇ ਬਚੇ ਸਾਡੇ ਕੋਲੇ? ਤਾਂ ਜਦੋਂ ਅਸੀਂ ਪੁੱਛਦੇ ਹਾਂ ਵੀ ਸਾਡੇ ਕੋਲ ਕੁਛ ਵੀ ਨਹੀਂ ਬਚਿਆ, ਮਤਲਬ ਕੁਛ ਵੀ ਦਾ ਮਤਲਬ ਤਾਂ ਅਸੀਂ ਉਹਦੀ ਜ਼ੀਰੋ ਅੰਕਿਤ ਕਰਦੇ ਹਾਂ ਵੀ ਜਦੋਂ ਸਾਡੇ ਕੋਲ ਕੁਛ ਵੀ ਬਾਕੀ ਨਹੀਂ ਬਚਦਾ ਤਾਂ ਉਹਦਾ ਮਤਲਬ ਜ਼ੀਰੋ ਹੁੰਦਾ। ਸੋ ਅਸੀਂ ਪਹਾੜੇ ਵੀ ਇਸ ਵਿੱਚ ਅਸੀਂ ਕਰਾਉਣੇ ਹੁੰਦੇ ਆ। ਬੰਡਲ ਤੀਲੀਆਂ ਦਾ ਕੰਸੈਪਟ ਜਿਹੜਾ ਅਸੀਂ ਇਹਨਾਂ ਵੀਹਾਂ ਮਿੰਟਾਂ ਵਿੱਚ ਹੀ ਉਹਨਾਂ ਨੂੰ ਕਰਾਉਣਾ ਹੁੰਦਾ। ਅਤੇ ਬੱਚਿਆਂ ਨੂੰ ਨੌ ਤੱਕ ਜਦੋਂ ਅਸੀਂ ਅੰਕ ਪਹਿਚਾਣ ਕਰਾ ਦਿੰਦੇ ਹਾਂ, ਤਾਂ ਜਦੋਂ ਅਸੀਂ ਇੱਕ ਤੀਲੀ ਹੋਰ ਸ਼ਾਮਲ ਕਰਦੇ ਹਾਂ ਤਾਂ ਉਹ ਦਸ ਬਣ ਜਾਂਦੇ ਆ। ਤਾਂ ਅਸੀਂ ਉਹਨੂੰ ਕਹਿੰਦੇ ਆ ਵੀ ਜਦੋਂ ਦਸ ਬਣ ਜਾਂਦੇ ਆ ਤਾਂ ਉਹਦਾ ਮਤਲਬ ਇੱਕ ਅਸੀਂ ਬੰਡਲ ਤਿਆਰ ਹੋ ਜਾਂਦਾ ਸਾਡਾ। ਸੋ ਇਹ ਸਾਡੀ ਜਿਹੜੀ ਦੂਜੇ ਨੰਬਰ ਦੀ ਗਤੀਵਿਧੀ ਹੈ ਜਿਹਦੇ 'ਤੇ ਅਸੀਂ ਵੀਹ ਮਿੰਟ ਲਾਉਣੇ ਹੁੰਦੇ ਆ। ਉਸ ਤੋਂ ਬਾਅਦ ਸਾਡਾ ਜਿਹੜਾ ਤੀਜਾ ਸਟੈਪ ਆ ਉਹ ਵੀ ਵੀਹ ਮਿੰਟਾਂ ਦਾ, ਜਿਹਦੇ ਵਿੱਚ ਅਸੀਂ ਸ਼ਾਬਦਿਕ ਸਵਾਲ ਅਤੇ ਉਹਨਾਂ ਨੂੰ ਹੱਲ ਕਰਨਾ ਹੁੰਦਾ ਬੰਡਲ ਤੀਲੀਆਂ ਨਾਲ। ਮੰਨ ਲਓ ਅਸੀਂ ਜੋੜ ਕਰਾਉਣਾ, ਤਾਂ ਮੰਨ ਲਓ ਅਸੀਂ ਬੱਤੀ ਦੇ ਵਿੱਚੋਂ ਪੰਦਰਾਂ ਘਟਾਉਣੇ ਆ ਬੱਤੀ ਦੇ ਵਿੱਚੋਂ, ਤਾਂ ਅਸੀਂ ਉਹਨੂੰ ਬੱਤੀ ਜਦੋਂ ਲਿਖਾਂਗੇ ਤਾਂ ਦੱਸਾਂਗੇ ਵੀ ਜਿਹੜੇ ਦੋ ਆ ਉਹ ਹੈਗਾ ਤੀਲੀ ਦਾ ਘਰ ਆ ਅਤੇ ਜਿਹੜਾ ਤਿੰਨ ਆ ਉਹ ਬੰਡਲ ਦਾ ਘਰ ਆ। ਅਤੇ ਇਹਨਾਂ ਨੂੰ ਅਸੀਂ ਮਿਲਾਉਣੇ ਆ ਉਵੇਂ ਬੰਡਲ ਨੂੰ ਬੰਡਲ ਜੋੜ ਦੇਣਾ, ਤੀਲੀਆਂ ਨੂੰ ਤੀਲੀਆਂ ਜੋੜ ਦੇਣੀਆਂ। ਅਤੇ ਜੇ ਅਸੀਂ ਘਟਾਓ ਕਰ ਰਹੇ ਹਾਂ, ਮੰਨ ਲਓ ਅਸੀਂ ਬੱਤੀ ਦੇ ਵਿੱਚੋਂ ਕਹਿੰਦੇ ਹਾਂ ਵੀ ਅਸੀਂ ਸੋਲਾਂ ਘਟਾਉਣੇ ਆ, ਤਾਂ ਦੋ ਦੇ ਵਿੱਚੋਂ ਛੇ ਨਹੀਂ ਕੱਢ ਸਕਦੇ, ਮਤਲਬ ਤੀਲੀ ਵਾਲੇ ਪਾਸੇ ਦੋ ਤੀਲੀਆਂ ਅਤੇ ਉਹਦੇ 'ਚੋਂ ਛੇ ਤੀਲੀਆਂ ਕਿਵੇਂ ਚੱਕਾਂਗੇ? ਤਾਂ ਫਿਰ ਅਸੀਂ ਉਹਨਾਂ ਨੂੰ ਦੱਸਣਾ ਵੀ ਅਸੀਂ ਗੁਆਂਢ ਕੋਲੋਂ, ਗੁਆਂਢੀ ਕੋਲੋਂ ਜਿਹੜਾ ਬੰਡਲ ਵਾਲਾ ਘਰ ਆ ਉਹ ਤੋਂ ਅਸੀਂ ਇੱਕ ਬੰਡਲ ਉਧਾਰਾ ਲਵਾਂਗੇ ਅਤੇ ਉਹ ਬੰਡਲ ਉੱਧਰ ਜਾ ਕੇ ਮਿਲ ਕੇ ਸਾਡੇ ਕੋਲ ਵੱਡੀ ਸੰਖਿਆ ਹੋ ਜੂਗੀ ਅਤੇ ਫਿਰ ਅਸੀਂ ਉਨੀਆਂ ਉਹ 'ਚੋਂ ਤੀਲੀਆਂ ਕੱਢ ਸਕਦੇ ਹਾਂ, ਬੰਡਲ ਖੋਲ੍ਹ ਸਕਦੇ ਹਾਂ। ਸੋ ਅੱਗੇ ਗੁਣਾ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਦੋ ਵਿਧੀਆਂ ਹੈਗੀਆਂ, ਇੱਕ ਤਾਂ ਸਮੂਹ ਬਣਾ ਕੇ ਗੁਣਾ ਸਿਖਾਉਣੀ ਆ ਅਤੇ ਇੱਕ ਉਹਦੇ ਵਿੱਚ ਪੌੜੀ ਵਿਧੀ ਹੁੰਦੀ ਹੈ। ਤਾਂ ਇਹ ਦੋ ਵਿਧੀਆਂ ਹੈਗੀਆਂ। ਔਰ ਭਾਗ ਦੀ ਵਿਧੀ ਹੈਗੀ ਆ, ਅਸੀਂ ਕਹਿ ਸਕਦੇ ਹਾਂ ਵੀ ਮੰਨ ਲਓ ਸਰ ਮੇਰੇ ਕੋਲ ਦਸ ਰੁਪਏ ਆ ਤਾਂ ਮੈਂ ਪੰਜਾਂ ਜਣਿਆਂ 'ਚ ਵੰਡਣੇ, ਤਾਂ ਮੈਂ ਕਿੰਨੇ ਕਿੰਨੇ ਵੰਡੂਗਾ ਬਰਾਬਰ ਬਰਾਬਰ? ਤਾਂ ਉਹ ਫਿਰ ਉਹ ਮਤਲਬ ਦੋ ਦੋ ਵੰਡਾਂਗੇ, ਬੱਚੇ ਦਾ ਮੂੰਹ ਜ਼ਬਾਨੀ ਵੀ ਦੱਸ ਸਕਦੇ ਆ ਅਤੇ ਉਹਨਾਂ ਨੂੰ ਦੱਸਣਾ ਵੀ ਵੰਡਣ ਦਾ ਮਤਲਬ ਭਾਗ ਹੁੰਦਾ, ਔਰ ਭਾਗ ਦਾ ਜਿਹੜਾ ਚਿੰਨ੍ਹ ਹੁੰਦਾ ਉਹ ਵੀ ਅਸੀਂ ਸਮਝਾਉਣਾ, ਜੋੜ ਦਾ, ਗੁਣਾ ਦਾ, ਘਟਾਓ ਦਾ ਚਿੰਨ੍ਹ ਵੀ ਅਸੀਂ ਬੱਚਿਆਂ ਨੂੰ ਦੱਸਣਾ ਹੁੰਦਾ।
ਅਤੇ ਉਸ ਤੋਂ ਬਾਅਦ ਜੋ ਹੈ ਕਿ ਗਣਿਤ ਦੀਆਂ ਹੋਰ ਵੀ ਗਤੀਵਿਧੀਆਂ ਹੈਗੀਆਂ, ਦਸ ਮਿੰਟ ਅਸੀਂ ਉਹ 'ਤੇ ਲਾਉਣੇ ਆ। ਉਹਦੇ ਵਿੱਚ ਜਿਹੜੀ ਹੈਗੀ ਆ, ਅਸੀਂ ਦੂਰੀ ਬਾਰੇ ਗੱਲ ਕਰ ਸਕਦੇ ਹਾਂ ਵੀ ਅਸੀਂ ਆਪਣੇ ਤੁਹਾਡੇ ਸਕੂਲ ਦੀ ਤੁਹਾਡੇ ਘਰ ਤੋਂ ਕਿੰਨੀ ਦੂਰੀ ਆ, ਤੁਹਾਡੇ ਸ਼ਹਿਰ ਦੀ ਤੁਹਾਡੇ ਪਿੰਡ ਤੋਂ ਕਿੰਨੀ ਦੂਰੀ ਆ, ਆਪਣੇ ਸਕੂਲ ਤੋਂ ਦੁਕਾਨ ਦੀ ਕਿੰਨੀ ਦੂਰੀ ਆ, ਉਹ ਅਸੀਂ ਦੱਸ ਸਕਦੇ ਹਾਂ। ਉਚਾਈ ਕਹਿ ਸਕਦੇ ਹਾਂ ਵੀ ਸਾਈਕਲ ਕਿੰਨਾ ਕੁ ਉੱਚਾ ਹੋਊਗਾ, ਅਨੁਮਾਨ ਹੀ ਲਾਉਣਾ ਹੁੰਦਾ ਬੱਚੇ ਨੇ। ਜਾਂ ਅਸੀਂ ਕਹੀਏ ਕਿ ਆਹ ਜਿਹੜੀ ਕੰਧ ਹੈਗੀ ਆਪਣੇ ਕਮਰੇ ਦੀ ਅਤੇ ਇਹ ਕਿੰਨੇ ਗਿੱਠਾਂ ਦੀ ਹੋਊਗੀ, ਉਹਨੂੰ ਮਿਣ ਕੇ ਦੱਸੋ। ਜਾਂ ਅਸੀਂ ਕਹਿ ਸਕਦੇ ਹਾਂ ਵੀ ਇੱਕ ਜੱਗ ਦੇ ਵਿੱਚ ਕਿੰਨੇ ਕੱਪ ਪਾਣੀ ਦੇ ਪੈ ਜਾਣਗੇ, ਜਾਂ ਇੱਕ ਬਾਲਟੀ ਵਿੱਚ ਕਿੰਨੇ ਜੱਗ ਪਾਣੀ ਦੇ ਪੈ ਜਾਣਗੇ। ਇਹੋ ਜਿਹੀਆਂ ਛੋਟੀਆਂ ਛੋਟੀਆਂ ਗਤੀਵਿਧੀਆਂ ਅਸੀਂ ਕਰਾ ਸਕਦੇ ਹਾਂ। ਅਤੇ ਖੇਡ ਪਟਾਰਾਂ 'ਚੋਂ ਅਸੀਂ ਖੇਡਾਂ ਕਰਾ ਸਕਦੇ, ਜਿਵੇਂ ਤਾੜੀ ਚੁਟਕੀ ਦੀ ਖੇਡ ਹੈਗੀ ਆ, ਹੋਰ ਕਾਫੀ ਖੇਡਾਂ, ਗਰਮ ਠੰਡਾ, ਕਾਫੀ ਤਰ੍ਹਾਂ ਦੀਆਂ ਉਹਦੇ ਵਿੱਚ ਖੇਡਾਂ ਦਿੱਤੀਆਂ ਹੋਈਆਂ, ਤਾਂ ਉਹ ਅਸੀਂ ਕਰਾ ਸਕਦੇ ਹਾਂ। ਸੋ ਇੰਨਾ ਕੁ ਇਹ ਕੰਮ ਹੈਗਾ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।